ਪੰਜਾਬ ਵਿੱਚ ਅਮਨ ਕਾਨੂੰਨ ਦੀ ਮਾੜੀ ਵਿਵਸਥਾ ਦੇ ਸ਼ਿਕਾਰ ਹੋਏ ਬਹੁਜਨ ਯੋਧੇ ਸੰਦੀਪ ਚੀਨਾ ਜੀ ਦੀ ਅੱਜ ਪਹਿਲੀ ਬਰਸੀ ਮੌਕੇ ਉਹਨਾਂ ਦੇ ਪਿੰਡ ਡਡਿਆਣਾ ਕਲਾਂ ਵਿਖੇ ਸ਼ਰਧਾਂਜਲੀ ਸਮਾਗਮ ਹੋਇਆ, ਜਿਸ ਵਿੱਚ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਐਡਵੋਕੇਟ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ, ਭਗਵਾਨ ਸਿੰਘ ਚੌਹਾਨ ਸੀਨੀਅਰ ਬਸਪਾ ਆਗੂ ਅਤੇ ਜ਼ਿਲ੍ਹੇ ਦੀ ਲੀਡਰਸ਼ਿਪ ਦੇ ਨਾਲ ਨਾਲ ਹਲਕਾ ਸ਼ਾਮ ਚੁਰਾਸੀ ਦੇ ਸਾਰੇ ਸਾਥੀਆਂ ਨੇ ਪਹੁੰਚ ਕੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਅਤੇ ਸ਼ਰਧਾ ਦੇ ਫੁੱਲ ਭੇਟ ਕੀਤੇ।
ਸਾਡੇ ਬਹੁਤ ਹੀ ਜੁਝਾਰੂ ਨੌਜਵਾਨ ਸੰਦੀਪ ਕੁਮਾਰ ਚੀਨਾ ਜੀ ਦੀ ਅੰਤਮ ਅਰਦਾਸ ਤੇ ਜੁੜੀਆਂ ਸਮੂਹ ਸੰਗਤਾਂ, ਬਰਸੀ ਤੇ ਜੁੜੀਆਂ ਸਮੂਹ ਸੰਗਤਾਂ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਸਾਡੇ ਵਿੱਚ ਸਤਿਕਾਰਯੋਗ ਸੰਤ ਨਿਰਮਲ ਦਾਸ ਜੀ ਇੱਕ ਸੌ ਅੱਠ ਉਹ ਵੀ ਪਹੁੰਚੇ ਆ ਔਰ ਸੰਤ ਜਗੀਰ ਸਿੰਘ ਜੀ ਨੰਦਾ ਚੌਰ ਤੋਂ ਉਹ ਵੀ ਸਾਡੇ ਵਿੱਚ ਪਹੁੰਚੇ ਆ। ਉਹਨਾਂ ਨੇ ਵੀ ਸੰਗਤਾਂ ਦਾ ਮਾਰਗਦਰਸ਼ਨ ਕਰਨਾ ਔਰ ਬੀਬੀ ਸੰਤੋਖ ਜੀ ਉਹ ਵੀ ਆਏ ਆ, ਅਸੀਂ ਉਹਨਾਂ ਨੂੰ ਵੀ ਇੱਥੇ ਜੀ ਆਇਆਂ ਕਹਿੰਦੇ। ਮੇਰੇ ਤੋਂ ਪਹਿਲਾਂ ਜਿੰਨੇ ਵੀ ਬੁਲਾਰੇ ਬੋਲੇ ਆ, ਉਹਨਾਂ ਨੇ ਸੰਦੀਪ ਕੁਮਾਰ ਜੀ ਦੀ ਸ਼ਖਸੀਅਤ ਦੇ ਬਾਰੇ 'ਚ, ਉਹਨਾਂ ਦੀ ਜ਼ਿੰਦਗੀ ਦੇ ਉਦੇਸ਼ ਦੇ ਬਾਰੇ 'ਚ ਔਰ ਉਹਨਾਂ ਦੇ ਵਿਵਹਾਰ ਦੇ ਬਾਰੇ 'ਚ ਥੋੜ੍ਹੇ ਥੋੜ੍ਹੇ ਸ਼ਬਦਾਂ 'ਚ ਬਹੁਤ ਕੁਝ ਕਹਿਣ ਦੀ ਕੋਸ਼ਿਸ਼ ਕੀਤੀ। ਪਰਿਵਾਰ ਨੂੰ ਸੰਭਾਲਣ ਦੇ ਨਾਲ ਨਾਲ ਉਹ ਸਮਾਜ ਨੂੰ ਵੀ ਸੰਭਾਲਦੇ ਸੀ ਔਰ ਸਮਾਜ ਦੇ ਅੰਦਰ ਜਿਹੜਾ ਅੰਦੋਲਨ ਸਾਹਿਬ ਕਾਂਸ਼ੀ ਰਾਮ ਜੀ ਨੇ ਡਾਕਟਰ ਅੰਬੇਡਕਰ ਜੀ ਨੂੰ ਆਪਣਾ ਆਦਰਸ਼ ਬਣ ਕੇ ਤਿਆਰ ਕੀਤਾ, ਆਦਰਸ਼ ਮੰਨ ਕੇ ਤਿਆਰ ਕੀਤਾ, ਉਸ ਅੰਦੋਲਨ ਦੇ ਨਾਲ ਵੀ ਜੁੜੇ ਹੋਏ ਸੀ। ਜੋ ਕੁਝ ਹੋਇਆ ਸਾਲ ਪਹਿਲਾਂ ਉਹ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ। ਮੇਰੀ ਡਿਊਟੀ ਉਸ ਵਕਤ ਪਾਰਟੀ ਵੱਲੋਂ ਜੰਮੂ ਕਸ਼ਮੀਰ ਔਰ ਹਿਮਾਚਲ ਦੇ ਵਿੱਚ ਸੀ, ਲੇਕਿਨ ਫਿਰ ਵੀ ਮੈਂ ਉੱਥੋਂ ਸਮਾਂ ਕੱਢ ਕੇ ਇਸ ਨਗਰ ਦੇ ਵਿੱਚ ਰਾਤ ਨੂੰ ਪਰਿਵਾਰ ਦੇ ਕੋਲ ਪਹੁੰਚਿਆ ਸੀ ਔਰ ਸੰਦੀਪ ਕੁਮਾਰ ਜੀ ਦੀ ਪਤਨੀ ਬੀਬੀ ਰੇਖਾ ਜੀ, ਜਿਹੜੇ ਕਿ ਮੌਜੂਦਾ ਸਮੇਂ 'ਚ ਨਗਰ ਨੇ ਉਹਨਾਂ ਨੂੰ ਸਰਪੰਚ ਚੁਣ ਕੇ ਪਿੰਡ ਦੀ ਲੀਡਰਸ਼ਿਪ ਦਿੱਤੀ ਆ, ਉਹਨਾਂ ਨਾਲ ਔਰ ਉਹਨਾਂ ਦੇ ਬੱਚੇ ਜਿਹੜੇ ਪਰਿਵਾਰ ਦੇ ਵਿੱਚ ਯੁਵਰਾਜ, ਅਵਰਾਜ ਔਰ ਭਾਈ ਅਮਰੀਕ ਔਰ ਅਵਤਾਰ ਸਿੰਘ, ਪਰਿਵਾਰ ਦੇ ਨਾਲ ਬੈਠ ਕੇ ਦੁੱਖ ਵੀ ਸਾਂਝਾ ਕੀਤਾ ਸੀ ਔਰ ਦੋਸ਼ੀਆਂ ਨੂੰ ਫੜਨ ਲਈ ਜੋ ਕਾਰਵਾਈ ਕਰਵਾਉਣ ਲਈ ਜੋ ਯਤਨ ਹੋ ਸਕਦੇ ਸੀ, ਉਹ ਵੀ ਕੀਤੇ ਸੀ। ਬਹੁਤ ਸਾਡੇ ਜੁਝਾਰੂ ਸਾਥੀਆਂ ਨੇ ਇੱਥੇ ਲੜਾਈ ਲੜੀ ਤੋ ਪ੍ਰਸ਼ਾਸਨ ਨੂੰ ਤੁਸੀਂ ਮਜਬੂਰ ਕੀਤਾ ਕਿ ਦੋਸ਼ੀ ਫੜੇ ਜਾਣ। ਲੇਕਿਨ ਅਫਸੋਸ ਕੀ ਹੈ ਕਿ ਜਦੋਂ ਇੱਕ ਨੌਜਵਾਨ ਯੋਧਾ ਗਿਆ ਔਰ ਉਹ ਕੁਦਰਤੀ ਮੌਤ ਨਹੀਂ ਆਪਾਂ ਉਹਨੂੰ ਕਹਿ ਸਕਦੇ, ਉਹ ਸਿਸਟਮ ਦੀ ਭੇਟ ਚੜਿਆ। ਲਾ ਐਂਡ ਆਰਡਰ ਜੋ ਸਟੇਟ ਦੇ ਵਿੱਚ ਫੇਲ ਹੈ, ਜਗ੍ਹਾ ਜਗ੍ਹਾ ਮਰਡਰ, ਕਤਲ, ਲੁੱਟਾਂ ਖੋਹਾਂ, ਕਿਡਨੈਪਿੰਗ, ਸਨੈਚਿੰਗ, ਪ੍ਰਦੇਸ਼ ਦੇ ਅੰਦਰ ਐਦਾਂ ਲੱਗਦਾ ਜਿੱਦਾਂ ਸਰਕਾਰ ਨਾਂ ਦੀ ਕੋਈ ਸੰਸਥਾ ਇੱਥੇ ਨਹੀਂ ਹੈ ਔਰ ਉਸ ਸਿਸਟਮ ਦੀ ਭੇਟ ਇਹ ਸਾਡਾ ਨੌਜਵਾਨ ਚੜਿਆ। ਅਸੀਂ ਉਸ ਵਕਤ ਵੀ ਪਰਿਵਾਰ ਦੇ ਨਾਲ ਸੀ ਬਹੁਜਨ ਸਮਾਜ ਪਾਰਟੀ ਔਰ ਅੱਜ ਵੀ ਪਰਿਵਾਰ ਦੇ ਨਾਲ ਹੈ, ਕਿਉਂਕਿ ਇਹ ਪਰਿਵਾਰ ਕਾਂਸ਼ੀ ਰਾਮ ਸਾਹਿਬ ਨੇ ਇੱਕ ਐਸਾ ਪਰਿਵਾਰ ਬਣਾਇਆ ਜਿਹੜਾ ਜਾਤਾਂ, ਧਰਮਾਂ ਔਰ ਇੱਥੋਂ ਤੱਕ ਕਿ ਦੇਸ਼ਾਂ ਦੀਆਂ ਹੱਦਾਂ, ਪੂਰੇ ਵਿਸ਼ਵ ਦੇ ਵਿੱਚ ਕਾਂਸ਼ੀ ਰਾਮ ਸਾਹਿਬ ਦਾ ਇੱਕ ਪਰਿਵਾਰ ਬਣ ਗਿਆ ਹੈ। ਮੈਂ ਆਪਣੇ ਵੱਲੋਂ ਇਹ ਪਰਿਵਾਰ ਨੂੰ ਭਰੋਸਾ ਦਿੰਦਾ ਕਿ ਜਿਸ ਤਰ੍ਹਾਂ ਬਹੁਜਨ ਸਮਾਜ ਪਾਰਟੀ ਨੇ ਜਾਂ ਕੁਝ ਸਮਾਜਿਕ ਜਥੇਬੰਦੀਆਂ ਨੇ ਵੀ ਉਸ ਵਕਤ ਇਨਸਾਫ ਦੀ ਲੜਾਈ ਲੜੀ, ਦੋਸ਼ੀ ਫੜੇ ਗਏ, ਲੇਕਿਨ ਅਫਸੋਸ ਹੈ ਕਿ ਜਿਹੜਾ ਦੂਸਰਾ ਪਾਰਟ ਸੀ, ਜਿਹਨੂੰ ਪ੍ਰਸ਼ਾਸਨ ਨੇ ਵੀ ਅਣਗੌਲਿਆ, ਸ਼ਾਸਨ ਨੇ ਵੀ ਅਣਗੌਲਿਆ, ਉਹ ਸੀ ਕਿ ਕੰਪਨਸੇਸ਼ਨ ਮਿਲਣੀ ਚਾਹੀਦੀ ਸੀ। ਮੈਂ ਉਦੋਂ ਵੀ ਭੋਗ ਤੇ ਕਿਹਾ ਸੀ ਔਰ ਸਰਕਾਰਾਂ ਆਪਣੀ ਗਲਤੀ ਦੇ ਕੰਪਨਸੇਸ਼ਨ ਦਿੰਦੀਆਂ ਔਰ ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦੇਣੀ ਬਣਦੀ ਸੀ, ਉਹ ਨਹੀਂ ਦਿੱਤੀ ਗਈ। ਅਸੀਂ ਹੁਕਮਰਾਨ ਨੇ ਦੋਸ਼ੀ ਫੜ ਕੇ ਸਾਡੇ ਤੇ ਕੋਈ ਅਹਿਸਾਨ ਨਹੀਂ ਕੀਤਾ, ਇਹ ਉਹਦੀ ਨੈਤਿਕ ਡਿਊਟੀ ਸੀ, ਲੇਕਿਨ ਪਰਿਵਾਰ ਨੂੰ ਅੱਗੇ ਸੰਭਾਲਿਆ ਜਾਏ। ਅਚਾਨਕ ਜੋ ਪਰਿਵਾਰ ਦੇ ਉੱਪਰ ਇੱਕ ਕ੍ਰਾਈਸਿਸ ਆਇਆ, ਪਰਿਵਾਰ ਨੂੰ ਉਹਦੇ ਚੋਂ ਉਭਾਰਿਆ ਜਾਏ, ਐਸਾ ਕੋਈ ਯਤਨ ਸੱਤਾਧਾਰੀ ਧਿਰ ਵੱਲੋਂ ਨਹੀਂ ਹੋਇਆ, ਜਿਹੜਾ ਕਿ ਦੁਖਦਾਇਕ ਸੀ।
ਕਬੀਰ ਸਾਹਿਬ ਨੇ ਕਿਹਾ ਕਿ ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦ। ਜਿਹੜੇ ਕ੍ਰਾਂਤੀਕਾਰੀ ਲੋਕ ਆ, ਉਹ ਮੌਤ ਤੋਂ ਕਦੀ ਘਬਰਾਉਂਦੇ ਨਹੀਂ। ਜਿਨ੍ਹਾਂ ਦਾ ਸਮਾਜ ਨੂੰ ਬਦਲਣਾ ਉਦੇਸ਼ ਹੁੰਦਾ, ਉਹ ਮੌਤ ਦਾ welcome ਕਰਦੇ ਆ, ਮੌਤ ਨੂੰ ਸੈਲੀਬ੍ਰੇਟ ਕਰਦੇ ਆ। ਇਸ ਸਾਡੇ ਯੋਧੇ ਨੇ ਵੀ ਇਹ ਮੌਤ ਤੋਂ ਡਰਿਆ ਨਹੀਂ, ਹਾਲਾਂਕਿ ਉਹਨੂੰ ਹਾਲਾਤਾਂ ਦਾ ਕੁਝ ਪਹਿਲਾਂ ਵੀ ਸਮਝ ਲੱਗ ਗਈ ਸੀ ਕਿ ਮਾਹੌਲ ਕੁਝ ਠੀਕ ਨਹੀਂ ਹੈ, ਮੈਂ ਟਾਰਗੇਟ ਤੇ ਹਾਂ, ਲੇਕਿਨ ਇਸ ਦੇ ਬਾਵਜੂਦ ਵੀ ਉਹ ਬੇਖੌਫ ਹੋ ਕੇ ਆਪਣੇ ਉਦੇਸ਼ ਦੀ ਤਰਫ ਵੱਧਦਾ ਗਿਆ। ਤਾਂ ਮੈਂ ਜਿੱਥੇ ਉਹਨਾਂ ਨੂੰ ਯਾਦ ਕਰਦਾ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ, ਉੱਥੇ ਮੈਂ ਸੰਗਤਾਂ ਨੂੰ ਸੱਦਾ ਵੀ ਦਿੰਦਾ ਕਿ ਆਓ ਆਪਾਂ ਐਸੇ ਨਵੇਂ ਪੰਜਾਬ ਦੀ ਉਸਾਰੀ ਕਰੀਏ ਮਿਲ ਕੇ, ਜਿਹਦੇ ਵਿੱਚ ਫਿਰ ਮਾਵਾਂ ਨੂੰ ਪੁੱਤ ਆਪਣੇ ਨਾ ਗੁਆਣੇ ਪੈਣ, ਭੈਣਾਂ ਨੂੰ ਵੀਰ ਨਾ ਗੁਆਣੇ ਪੈਣ, ਬੱਚਿਆਂ ਨੂੰ ਆਪਣੇ ਮਾਪੇ ਨਾ ਗੁਆਣੇ ਪੈਣ ਔਰ ਸਾਡੀਆਂ ਧੀਆਂ ਨੂੰ ਭਰ ਜਵਾਨੀ ਵਿੱਚ ਵਿਧਵਾ ਨਾ ਹੋਣਾ ਪਵੇ। ਪੰਜਾਬ ਦੇ ਅਮਨ ਕਾਨੂੰਨ ਦੀ ਖਾਤਰ, ਪੰਜਾਬ ਦੇ ਵਿੱਚ ਸ਼ਾਂਤੀ ਦੀ ਖਾਤਰ ਸਾਨੂੰ ਸਭ ਨੂੰ ਜਿਹੜੇ ਇਸ ਵਿਵਸਥਾ ਲਈ, ਇਸ ਪ੍ਰਬੰਧ ਲਈ ਜ਼ਿੰਮੇਦਾਰ ਲੋਕ ਨੇ, ਉਹਨਾਂ ਨੂੰ ਨਕਾਰ ਕੇ ਕਾਂਸ਼ੀ ਰਾਮ ਸਾਹਿਬ ਦੀ ਸੋਚ ਨਾਲ ਭੈਣ ਮਾਇਆਵਤੀ ਜੀ ਦੀ ਲੀਡਰਸ਼ਿਪ ਦੇ ਵਿੱਚ ਜੁੜਨਾ ਚਾਹੀਦਾ। ਮੈਂ ਹੋਰ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਸੰਤਾਂ ਮਹਾਂਪੁਰਸ਼ਾਂ ਦਾ ਇੱਥੇ ਪਹੁੰਚ ਕੇ ਉਹਨਾਂ ਨੇ ਸੰਗਤ ਦਾ ਮਾਰਗਦਰਸ਼ਨ ਕਰਨਾ ਔਰ ਸੰਗਤ ਦੀ ਹਿੰਮਤ ਵਧਾਈ ਹੈ, ਪਰਿਵਾਰ ਦੀ ਹਿੰਮਤ ਵਧਾਈ ਹੈ। ਮੈਂ ਉਹਨਾਂ ਦਾ ਵੀ ਬਹੁਜਨ ਸਮਾਜ ਪਾਰਟੀ ਵੱਲੋਂ ਸ਼ੁਕਰੀਆ ਕਰਦਾ, ਸਾਰੀ ਲੀਡਰਸ਼ਿਪ ਦਾ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।